ਲਿਫਾਫਾ ਉੱਤੇ ਆ ਗਿਆ ਨਾ।
ਸਾਹਿਬ, ਮੈਂ ਤਕਰੀਬਨ ਸਾਢੇ ਕੁ ਦਸ ਵਜੇ ਨਾ Punjab National Bank G T road ਤੋਂ ਪੈਸੇ ਕਢਾਉਣ ਆਇਆ ਸੀ ਅਤੇ ਮੈਂ ਆ ਕੇ ਫਾਰਮ ਭਰਵਾ ਕੇ ਪੰਜਾਹ ਹਜ਼ਾਰ ਰੁਪਈਆ ਕਢਵਾਇਆ।
ਪਹਿਲਾਂ ਲਿਫਾਫਾ ਚੁੱਕਣਾ ਆ
ਪੰਜਾਹ ਹਜ਼ਾਰ ਰੁਪਈਆ ਕਢਵਾਇਆ ਤਾਂ ਮੈਂ ਜਦੋਂ ਇਹ ਝੋਲੇ 'ਚ ਪਾ ਕੇ ਚੱਲਣ ਲੱਗਾ ਅਤੇ ਮੈਂ ਕਿਹਾ ਚਲੋ ਪੰਜਾਹ ਹਜ਼ਾਰ ਦੂਸਰੇ ਖਾਤੇ 'ਚੋਂ ਹੋਰ ਵੀ ਕਢਾ ਲੈਂਦੇ। ਦੂਸਰੇ ਖਾਤੇ 'ਚੋਂ ਵੀ ਮੈਂ ਪੰਜਾਹ ਹਜ਼ਾਰ ਰੁਪਈਆ ਹੋਰ ਕਢਾਇਆ।
ਹੂੰ।
ਤਾਂ ਜਿਹੜਾ ਪਹਿਲੇ ਵਾਲਾ ਸੀ, ਜਦੋਂ ਮੈਂ ਉਹ ਲੈਣ ਗਿਆ ਅਤੇ ਉਹ ਝੋਲੇ ਨੂੰ ਮੈਂ ਦੇਖਿਆ, ਝੋਲੇ 'ਚ ਪੰਜਾਹ ਹਜ਼ਾਰ ਰੁਪਈਆ ਹੈ ਨਹੀਂ ਸੀ। ਜਦੋਂ ਮੈਂ ਦੇਖਿਆ ਤਾਂ ਇਹਦੇ ਵਿੱਚ ਨਾ ਬਲੇਡ ਲੱਗਾ ਹੋਇਆ ਸੀ ਆਪਣਾ, ਇਹ ਇਹ ਦੇਖੋ, ਇਹ ਬਲੇਡ ਮਾਰ ਕੇ ਤਾਂ ਪੰਜਾਹ ਹਜ਼ਾਰ ਰੁਪਈਆ ਕੋਈ ਪੈਸੇ ਕੱਢ ਕੇ ਲੈ ਗਿਆ ਜੀ।
ਲੋਕੀ ਵੀ ਦੇਖਦੇ ਵੀ ਲੋਕੀ ਅਰੇਂਜਮੈਂਟ ਕਰੇ ਹੋਏ ਆ। ਹਜੇ ਨਿਕਲੇ ਨਹੀਂ।
ਕੁਝ ਪਤਾ ਲੱਗਾ ਕਿ ਕੌਣ ਸੀ ਤੁਹਾਡੇ ਲਾਗੇ, ਕੌਣ ਕੁਝ ਨਹੀਂ?
ਨਹੀਂ, ਰਸ਼ ਵੀ ਇੰਨਾ ਹੈ ਨਹੀਂ ਸੀ, ਬੰਦੇ ਵੀ ਦੋ ਚਾਰ ਹੀ ਸੀ, ਤਾਂ ਇੱਕ ਦੋ ਜਨਾਨੀਆਂ ਸੀ ਅਤੇ ਪਤਾ ਨਹੀਂ ਲੱਗਾ ਕੌਣ ਲੈ ਗਿਆ। ਵੈਸੇ ਫਿਰ ਮੈਂ ਕੈਸ਼ੀਅਰ ਨੂੰ ਪੁੱਛਿਆ ਅਤੇ ਆਪਣਾ ਉਹ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਪੈਸੇ ਦੇ ਦਿੱਤੇ ਸੀ। ਤਾਂ ਮੈਂ ਕਿਹਾ ਜੀ ਉਹ ਫਿਰ ਮੈਨੂੰ ਫੁਟੇਜ ਦਿਖਾ ਦਿਓ। ਉਹ ਕਹਿੰਦੇ ਹੁਣ ਮੈਨੇਜਰ ਸਾਹਿਬ ਇੱਥੇ ਨਹੀਂ ਆ। ਅਤੇ ਇੱਕ ਘੰਟਾ ਉਹਨਾਂ ਦਾ ਉੱਥੇ ਵੇਟ ਕੀਤਾ, ਮੈਨੂੰ ਉਹ ਫੁਟੇਜ ਵੀ ਨਹੀਂ ਉਹਨੇ ਦਿਖਾ ਲਈ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਮੰਗ ਕਰਦੇ ਫੁਟੇਜ ਦਿਖਾਲ ਕੇ ਚੋਰ ਫੜਿਆ ਜਾਏ ਤਾਂ ਮੈਨੂੰ ਮੇਰੇ ਪੈਸੇ ਮਿਲਣੇ ਚਾਹੀਦੇ ਆ।
ਇਹ ਬਖਸ਼ੀਸ਼ ਸਿੰਘ ਹੈ ਜੀ, ਪਿੰਡ ਕਾਲੋਵਾਲ ਤੋਂ, ਪੈਂਹਠ ਸਾਲ ਦੀ ਇਹਨਾਂ ਦੀ ਏਜ ਹੈ। ਸਾਢੇ ਕੁ ਦਸ ਵਜੇ ਇਹ ਪੰਜਾਬ ਨੈਸ਼ਨਲ ਬੈਂਕ ਇੱਥੇ ਦਸੂਹੇ ਵਿਖੇ ਆਪਣੇ ਪੈਸੇ ਕਢਵਾਉਣ ਲਈ ਆਏ ਸੀ। ਤਾਂ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਕਰਕੇ ਉਹਨਾਂ ਦੇ ਪੰਜਾਹ ਕੁ ਹਜ਼ਾਰ ਰੁਪਏ ਕੋਈ ਜਿਹੜਾ ਵਿਅਕਤੀ ਹੈਗਾ ਬੈਂਕ ਦੇ ਵਿੱਚੋਂ ਹੀ ਕੋਈ ਉਹਨੂੰ ਚੀਟਿੰਗ ਕਰਕੇ ਲੈ ਗਿਆ ਹੈਗਾ। ਅਤੇ ਬਾਕੀ ਫਿਰ ਅਸੀਂ ਮੌਕੇ 'ਤੇ ਬੈਂਕ ਦੇ ਵਿੱਚ ਉਹਨਾਂ ਨਾਲ ਜਾ ਕੇ ਪੁੱਜੇ ਸੀ। ਉੱਥੇ ਸੀ ਸੀ ਟੀ ਵੀ ਫੋਟੋਜ਼ ਵਗੈਰਾ ਅਸੀਂ ਚੈੱਕ ਕੀਤੀਆਂ। ਉਹ ਚੈੱਕ ਕਰਨ ਤੋਂ ਪਾਇਆ ਗਿਆ ਕਿ ਕੋਈ ਅ, ਅਣਪਛਾਤਾ ਵਿਅਕਤੀ, ਹਜੇ ਕਲੀਅਰ ਨਹੀਂ ਹੈ ਕੌਣ ਹੈ ਉਹ, ਉੱਥੇ ਕੋਈ ਕੈਪ ਉਹਦੇ ਪਾਈ ਹੈਗੀ ਹੈ ਅਤੇ ਉਹਦੇ ਅ, ਉਹ ਲੱਗਦਾ ਪਿਆ ਵੀ ਉਹ ਉਹਦੇ ਵੱਲੋਂ ਕੋਈ ਇਹ ਜਿਹੜੀ ਵਾਰਦਾਤ ਕੀਤੀ ਗਈ ਹੈਗੀ ਹੈ। ਬਾਕੀ ਫਿਰ ਵੀ ਅਸੀਂ ਪ੍ਰੋਪਰ ਇਹਦੀ ਡੂੰਘਾਈ ਨਾਲ ਹੋਰ ਅਗਾਂਹ ਜਾਂਚ ਪੜਤਾਲ ਕਰਾਂਗੇ, ਸੀ ਸੀ ਟੀ ਵੀ ਵਗੈਰਾ ਕੈਮਰੇ ਚੈੱਕ ਕਰਾਂਗੇ ਅਤੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ।